ਕਹਿੰਦੇ ਆ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਡਰਾ ਨਾ ਸਕੋ, ਹਰਾ ਨਾ ਸਕੋ, ਤੇ ਫਿਰ ਸਭ ਤੋਂ ਜਿਹੜਾ ਅਖੀਰਲਾ ਹਥਿਆਰ ਲੋਕਾਂ ਕੋਲ ਹੁੰਦਾ, ਉਸ ਦੀ ਬਦਨਾਮੀ।
ਬਦਨਾਮੀ, ਬਿਲਕੁਲ।
ਠੀਕ ਹੈ, ਕਿਰਦਾਰ ਕੁਸ਼ੀ ਇਹਨੂੰ ਕਹਿ ਸਕਦੇ ਹਾਂ ਅਸੀਂ, ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨੀ ਬਲਤੇਜ ਪੰਨੂ, ਜਿਹੜੇ ਸਲਾਹਕਾਰ ਨੇ ਭਗਵੰਤ ਮਾਨ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਬਿਲਕੁਲ ਗਲਤ ਹੈ ਵੀਡੀਓ, ਇਹ ਓਰੀਜਨਲ ਨਹੀਂ ਹੈ, ਬਦਨਾਮੀ ਕੀਤੀ ਜਾ ਰਹੀ ਹੈ। ਉਹਨਾਂ ਨੇ ਅਸ਼ਵਨੀ ਸ਼ਰਮਾ, ਜੋ ਕਿ ਪ੍ਰਧਾਨ ਨੇ ਤੇ ਉਹ BJP ਦੇ, ਤੇ ਉਹਨਾਂ ਨੇ ਕੋਈ ਸਵਾਲ ਕੀਤਾ ਸੀ। ਉਹ ਕਹਿੰਦੇ ਵੀ ਜਦੋਂ ਕੋਰਟ 'ਚ ਮਾਮਲਾ ਚਲਾ ਗਿਆ, ਬਲਤੇਜ ਪੰਨੂ ਕਹਿੰਦੇ ਆ ਕਿ ਅਸ਼ਵਨੀ ਸ਼ਰਮਾ ਕਿਉਂ ਸਵਾਲ ਕਰ ਰਹੇ? ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਸਾਡੇ ਕੋਲ ਡੇਢ ਦਰਜਨ, ਮਤਲਬ 18 ਦੇ ਲਗਭਗ ਅਕਾਊਂਟ ਨੇ ਜਿਹੜੇ ਕਿ ਇਸ ਵੀਡੀਓ ਨੂੰ ਵਾਇਰਲ ਕਰ ਰਹੇ, ਉਹ ਸਾਰੇ BJP ਨਾਲ ਸੰਬੰਧਿਤ ਹੈ। ਉਹਨਾਂ ਨੇ ਸਿੱਧਾ BJP ਨੂੰ ਇਸ ਦੇ ਉੱਤੇ ਟਾਰਗੇਟ ਕਰਤਾ ਜਾਂ ਕਿਹਾ ਕਿ BJP ਨੇ ਭਗਵੰਤ ਮਾਨ ਨੂੰ ਟਾਰਗੇਟ ਕੀਤਾ। ਪਰ ਜਿਹੜਾ ਬੰਦਾ ਬਾਹਰ ਬੈਠਾ ਵਿਦੇਸ਼ ਦੀ ਧਰਤੀ ਤੋਂ ਇਹ ਸਾਰੀ ਵੀਡੀਓਜ਼ ਉਹ ਕਰ ਰਿਹਾ, ਉਹ ਖੁਦ ਚੈਲੰਜ ਕਰ ਰਿਹਾ। ਉਹ ਕਹਿੰਦਾ ਮੈਂ ਵਿਕਦਾ ਨਹੀਂ ਆ, ਮੈਂ ਵਿਕਾਂਗਾ ਨਹੀਂ, ਜੇ ਵਿਕਣਾ ਹੋਇਆ ਤਾਂ ਮੈਂ ਹੋਰ ਕਿਤੇ ਵਿਕ ਜਾਵਾਂ। ਸੋ ਉਹ ਚੀਜ਼ਾਂ ਨੇ। ਦੂਜੀ ਗੱਲ, ਇਹ ਉਸ ਤੋਂ ਬਾਅਦ ਮਾਮਲਾ ਮਾਨਯੋਗ ਅਦਾਲਤ ਦੇ ਵਿੱਚ ਚਲਾ ਜਾਂਦਾ। ਮੋਹਾਲੀ ਦੀ ਅਦਾਲਤ ਵਿੱਚ ਜਦੋਂ ਮਾਮਲਾ ਗਿਆ, ਉਹਨਾਂ ਨੇ ਕਿਹਾ 24 ਘੰਟੇ ਦੇ ਅੰਦਰ ਅੰਦਰ ਇਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ ਤੇ ਇਹ ਸਰਚਿੰਗ ਤੇ ਵੀ ਨਾ ਆਏ।
ਮੈਂ ਸਾਰੇ ਪਲੇਟਫਾਰਮ ਤੋਂ, ਜਿੰਨੇ ਵੀ ਸੋਸ਼ਲ ਮੀਡੀਆ
ਮਤਲਬ ਗੂਗਲ ਤੋਂ ਵੀ, ਸਰਚਿੰਗ ਗੂਗਲ ਤੇ ਹੁੰਦੀ ਹੈ ਤੇ ਫੇਸਬੁੱਕ ਦੇ ਉੱਤੋਂ ਵੀ ਇਹ ਡਿਲੀਟ ਹੋ ਜੇ, ਪਰ ਉਹ ਹਜੇ ਡਿਲੀਟ ਨਹੀਂ ਹੋਈ ਪ੍ਰੋਪਰ, ਹਜੇ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ।